ਕਿਦਰਾ ਹਵੇ ਕੋਈ ਤਾਜਪੁਰਾ ਟਾਉਨ ਵਿਚ ਆਇਆ ਸੀ ਨਾ ਤੇ ਫਿਰ ਆਪਣਾ ਜਿਹੜਾ ਡੇਟਾ ਚਲ ਨੂੰ ਵਾਪਸ ਆਇਆ ਉਹ ਜਿਹੜੀ ਜਾਣਕਾਰੀ ਦਿੱਤੀ ਸੀ ਉਹ ਤੋਂ ਪਹਿਲਾਂ ਹੀ ਠੂਠਾ ਕੇਸ ਤੇ ਆਇਆ ਸੀ ਜੀ ਮੰਡੀ ਦੀ ਏਸੀ ਦੀ ਵਾਰਦਾਤ ਉਹ ਸਾਡੇ ਉੱਤੇ ਗੱਡੀ ਹੋਣ ਕਰਕੇ ਸਾਡੇ ਮੁੰਡਿਆਂ ਦਾ ਨਾਮ ਵਿਚ ਉਹਨਾਂ ਨੇ ਸ਼ਾਮਲ ਕਰ ਦਿੱਤਾ ਉਸ ਰੇਸ ਤੇ ਕੁੱਝ ਨੇ ਅੰਮ੍ਰਿਤਸਰ ਏਅਰਪੋਰਟੋਂ ਇਹਨਾਂ ਨੂੰ ਦੇਖੀ ਤੇ ਸੰਦੀਪ ਤੇ प्रदीप ਦੋਵੇਂ ਆਪੀ ਤਰਫੋਂ ਹਾਂਜੀ ਤਰਦੀਪ ਸਿੰਘ ਮੇਰਾ ਬੇਟਾ ਜੀ ਤੇ ਸੰਦੀਪ ਸਿੰਘ ਮੇਰਾ ਪਤੀ ਹੈ ਇਹ ਕਦੋਂ ਕੇਸ ਦੀ ਮਰਦਾ ਜੀ ਗਿਆਨ ਨੂੰ ਤਾਂ 10 ਮਹੀਨੇ ਹੋ ਗਏ ਜੀ ਨਾ ਕਿ ਜਨ ਜਿਵੇਂ ਉਸ ਦੱਸਦੇ ਉਹ 10 ਲੱਖ ਰੁਪਏ ਲਾ ਕੇ ਜੀ ਜਿਹੜੀ ਕਾਰਵਾਈ ਚੱਲੀ ਉਹ ਹਾਂ ਜੀ ਬਿਲਕੁਲ ਜਾਨੇ 1 ਕਰੋੜ 20 ਲੱਖ ਰੁਪਏ ਲਾਇਆ ਜੀ ਸਾਡੀ 3 ਕਿਲੇ ਜ਼ਮੀਨ ਵੇਚੀ ਹੈ ਠੀਕ ਹੈ ਜੀ ਸੋ ਉਹਨਾਂ ਸਾਡਾ ਕਹਨੇ ਪਿਆ 80 ਲੱਖ ਨਾ ਆਪਣੀ ਟੈਨਸੀ ਚੱਕਿਆ ਤੇ ਹੁਣ ਕੀ ਮੰਗਦੇ ਸਰਕਾਰ ਨੂੰ ਕੀ ਜਾਨਾ ਚਾਹੁੰਦੇ ਜਿਵੇਂ ਉਸ ਤੇ ਰੈਕੀ ਕਰ ਲਓ ਉਹਨਾਂ ਨੂੰ ਪੁੱਛਿਆ ਕਿ ਬਣਾਉਣਾ ਕੀ ਕੰਮ ਹੈ ਉਹਦੇ ਬਾਰੇ ਥੋੜੀ ਜਾਣਕਾਰੀ ਦੇ ਕੇ ਦੱਸ ਦੇ ਜੀ ਤੇ ਜੋ ਦੱਸਿਆ ਜੀ ਮੰਡੀ ਦੇ ਵਿੱਚ ਹੋਈ ਸੀ ਵਾਰਤਾਤ ਉਸ ਵਾਰ ਦਾ ਤਾਂ ਦੇ ਵਿੱਚੋਂ ਗੱਡੀ ਹੁਣ ਕਰਕੇ ਉਹਨਾਂ ਦਾ ਨਾਂ ਪੈ ਗਿਆ ਜੀ ਵਿੱਚ ਠੀਕ ਹੈ ਜੀ ਉਸ ਵੇਸਤੇ ਚੱਕਿਆ ਜੀ ਬਾਕੀ ਭਗਵੰਤ ਸਾਨ ਸਰਕਾਰ ਨੂੰ ਅਪੀਲ ਹੈ ਜੀ ਵੀ ਕਿ ਸਾਡੇ ਮੁੰਡਿਆਂ ਨੂੰ ਰਿਹਾ ਕੀਤਾ ਜਾਏ ਉਹਨਾਂ ਦਾ ਤਸਵੀਰ ਨਾਲ ਜੋੜ ਕੇ ਬੇਨਤੀ ਹੈ ਜੀ ਭਗਵੰਤ ਜੀ ਕਿ ਸਾਡੇ ਬੱਚਿਆਂ ਨੂੰ ਕੀ ਨਾਮ ਹੈ ਮੇਰਾ ਮਦੇਸ਼ ਚਿੰਦਨਾ ਮੈਂ ਜੀ ਮੈਂ ਪ੍ਰਦੀਪ ਚਿੰਦਨਾ ਵੱਡਾ ਭਰਾ ਹਾਂ ਇਹ ਕੰਮੀ ਕੰਮ ਦੀ ਤਰੀਕ ਹਾਂ ਬ੍ਰਦਰ ਨੇਕ ਚਾਚਾ ਜੀ ਦਾ ਬੇਟਾ ਇੱਕ ਮੇਰਾ ਵੀਰ ਜੀ ਕੀ ਮਾਮਲਾ ਹੋਇਆ ਜੀ ਕੋਈ ਨਹੀਂ ਰੱਖ ਕਰਨਾ ਨਹੀਂ ਮਾਮਲਾ ਰਹਿ ਤਾਂ ਕਿ ਕੁਝ 2 ਸਾਲ ਦੀ ਪਹਿਲਾਂ ਦੀ ਗੱਲ ਹੈ ਕਿ ਸੰਦੀਪ ਸਿੰਘ ਕਿਸੇ ਬਾਜ਼ਾਰ ਦੇ ਵਿੱਚ ਆਪਣਾ ਸਮਾਨ ਲੈ ਰਿਹਾ ਸੀ ਤੇ ਉੱਥੇ ਕਿਸੇ ਰੇੜੀ ਵਾਲੇ ਨਾਲ ਝਗੜਾ ਹੋਇਆ ਸੀ ਰੇੜੀ ਵਾਲੇ ਨਾਲ ਝਗੜਾ ਹੋ ਕੇ ਸੁਲਝ ਗਿਆ ਸੀ ਉਸ ਤੋਂ ਬਾਅਦ ਉੱਥੇ ਇੱਕ ਹੋਰ ਲੜਾਈ ਹੋਈ ਸੀ ਜਿਸ ਲੜਾਈ ਦੇ ਵਿੱਚ ਬੜੀ ਹੱਥਾਪੱਤੀ ਹੋਈ ਜੀ ਦੇ ਵਿੱਚ ਇੱਕ ਵਿਅਕਤੀ ਮਾਰਿਆ ਗਿਆ ਪਰ ਉੱਥੇ ਵਿਅਕਤੀ ਜਿਹੜਾ ਮਾਰਿਆ ਗਿਆ ਉੱਥੇ ਦੇ ਜਿਹੜੇ ਲੋਕ ਜਿਨ੍ਹਾਂ ਨੇ ਮਾਰਿਆ ਉਹ ਭੱਜ ਗਏ ਪਰ ਪਰ ਸੰਦੀਪ ਸਿੰਘ ਦੀ ਗੱਡੀ ਉੱਥੇ ਸੀ ਉਹ ਕਿ ਉੱਥੇ ਗੱਡੀ ਜਦੋਂ ਖੜੀ ਉਹਨੇ ਵੇਖਿਆ ਕਿ ਹਾਂ ਵੀ ਫਿਰ ਗੱਡੀ ਖੜੀ ਹੈ ਇੱਥੇ ਤਾਂ ਕੋਈ ਬੰਦਾ ਦਾ ਹੈ ਨਹੀਂ ਕੋਈ ਜਦੋਂ ਗੱਡੀ ਦਾ ਪਤਾ ਲੱਗਾ ਡਾਟਾਬੇਸ ਇੱਥੇ ਤਾਂ ਉਹ ਨਾਮ ਆਇਆ ਸੰਦੀਪ ਸਿੰਘ ਤੇ ਪੁਲਿਸ ਸਾਡੇ ਘਰ ਫੇਰੇ ਫੇਰੇ ਘਰੇ ਆ ਗਈ ਕਹਿੰਦੇ ਜੀ ਅੱਜ-ਅੱਜਾਂ ਗੱਲਬਾਤ ਹੋਈ ਹੈ ਕਤਲ ਹੋਇਆ ਤੁਹਾਡੇ ਬੱਚੇ ਨੇ ਵਿੱਚ ਅਸੀਂ ਕਹਾਂ ਬੱਚੇ ਕਿੰਨੇ ਵਜੇ ਕਤਲ ਹੋਇਆ ਉਹ ਕਹਿੰਦੇ ਵੀ 11 ਵਜੇ ਕਤਲ ਹੋਇਆ ਅਸੀਂ ਤਾਂ 9 ਵਜੇ ਤਾਂ ਸਾਡੇ ਬੱਚੇ ਘਰ ਨੇ ਅਸੀਂ ਬਕਾਇਦਾ ਸੀਸੀਟੀਵੀ ਫੁਟੇਜ ਵੀ ਆਪਣੇ ਕੋਲ ਰੱਖੀ ਹੋਈ ਹੈ 9 ਵਜੇ ਸਾਡੇ ਬੱਚੇ ਘਰ ਸੀ ਠੀਕ ਹੈ ਉਸ ਤੋਂ ਬਾਅਦ ਸਾਨੂੰ ਹਫ਼ਤਾ ਦੋ ਹਫ਼ਤਾ ਬਹੁਤ ਪਰ ਇੰਨਾ ਕੋ ਪ੍ਰੇਸ਼ਾਨ ਅਸੀਂ ਹੱਸੇ ਜੋ ਅਸੀਂ ਦੱਸ ਨਹੀਂ ਸਕਦੇ ਅਸੀਂ ਹਾਰ ਕੇ ਵੀ ਕੁਝ ਦਾ ਕਰਨਾ ਹੀ ਸੀ ਠੀਕ ਹੈ ਨਾ ਸਾਡੇ ਬੱਚੇ ਬਾਹਰ ਗਏ ਨੇ ਅਸੀਂ ਡੋਂਕੀ ਲਗਾਈ ਹੈ 1 ਕਰੋੜ 20 ਲੱਖ ਰੁਪਏ ਸਦਾ ਖਰਚਾ ਆਇਆ ਠੀਕ ਹੈ ਉਸ ਤੋਂ ਬਾਅਦ ਈਡਾ ਦੁੱਖ ਵਾਲੀ ਗੱਲ ਹੈ ਕਿ ਬੱਚੇ ਵਾਪਸ ਆ ਗਏ ਮਾਂ ਬੋਤੇ ਪਰ ਆ ਦੇ ਕਿਆ ਵੀ ਦਿੱ ਗਿਆ ਉਹ ਅਸੀਂ ਇਸ ਗੱਲ ਨੂੰ ਜਾਣਦੇ ਹਾਂ ਉਸ ਤੋਂ ਬਾਅਦ ਵੀਰ ਜੀ ਹੁਣ ਉਹ ਪੁਲਿਸ ਦੀ ਹਰਾਸਤ ਵੀ ਜਣੀ ਅਸੀਂ ਮਾਨ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਸਾਨੂੰ ਕੁਝ ਨਹੀਂ ਚਾਹੀਦਾ ਸਾਨੂੰ ਸਿਰ ਸਾਡੇ ਬੱਚੇ ਜਾਈ ਦੇਣ ਅਸੀਂ ਇਹੀ ਬੇਨਤੀ ਸਰਕਾਰ ਅੱਗੇ ਕਰਨੀ ਆ ਕਿ ਜੇ ਸਾਡੇ ਬੱਚਾਂ ਦਾ ਕੋਈ ਕਸੂਰ ਹੁੰਦਾ ਤਾਂ ਅਸੀਂ ਆਪ ਉਹਨਾਂ ਨੂੰ ਉੱਥੇ ਜਾ ਕੇ ਰੈਸਟ ਕਰਵਾਉਂਦੇ ਪਰ ਸਾਡੇ ਬੱਚਾਂ ਦਾ ਕੋਈ ਕਸੂਰ ਨਹੀਂ ਹੈਗਾ ਤੁਸੀਂ ਅੱਜ ਵੀ ਉਸ ਨਿਊਜ਼ ਚੈੱਕ ਕਰਕੇ ਦੇਖ ਲਓ ਸਾਰੀ ਨਿਊਜ਼ ਚੈੱਕ ਕਰਕੇ ਦੇਖ ਲਓ ਜਿਨ੍ਹਾਂ ਨੇ ਕਤਲ ਕਰਿਆ ਸੀ ਉਹ ਬੰਦੇ ਹਜੇ ਵੀ ਅਰੈਸਟ ਨਹੀਂ ਹੋਏ ਥਾਣੇ ਦੇ ਵਿੱਚ ਤੇ ਸਾਡੇ ਬੱਚਾਂ ਦਾ ਕੋਈ ਕਸੂਰ ਨਹੀਂ ਹੋਊਗਾ ਸਿਰਫ ਜਿਹੜੀ ਸਾਡੀ ਜਿਹੜਾ ਮੇਨ ਹੈਡਲਾਈਨ ਸਾਡੀ ਚਲਾਈਗੀ ਨਾ ਸੰਭਾਲ ਕਰੇ ਨਾ ਨਾ ਪਾਇਆ ਗਿਆ ਸੱਕੇ ਨਾਲ ਨਾਮ ਪਾਇਆ ਹੋਣਾ ਉਹਨਾਂ ਦਾ ਸਿਰਫ ਨਾਮ ਮੈਂ ਦੱਸ ਰਿਹਾ ਨਾ ਵੀਰ ਜੀ ਤੁਹਾਨੂੰ ਦੋ ਲੜਾਈਆਂ ਹੋਈਆਂ ਨੇ ਜੇ ਕਿ ਪਹਿਲੀ ਲੜਾਈ ਹੋਈ ਸੀ ਨਾ ਉਹ ਤਾਂ ਬਈ ਦੇ ਨਾਲ ਹੋਈ ਸੀ ਨੋਰਮਲੀ ਹਾਥਾ ਪਾਈ ਹੋਈ ਸੀ ਉਹ ਦੂਜੀ ਦੀ ਸੀ ਲੜਾਈ ਉਸ ਤੋਂ ਬਾਅਦ ਜਦੋਂ ਸੰਦੀਪ ਸਿੰਘ ਉੱਥੇ ਮਰਹੀ ਗੱਡੀ ਖੜੀ ਸੀ ਸੰਦੀਪ ਸਿੰਘ ਦੀ ਸੰਦੀਪ ਸਿੰਘ ਘਰੇ ਆਇਆ ਦੱਸਣਾ ਸਾਡੇ ਨਾਲ ਜਿਆਦਾ ਗੱਲਬਾਤ ਹੋਈ ਗੱਡੀ ਉੱਤੇ ਘਰ ਆ ਕੇ ਆ ਗਿਆ ਉਸੇ ਜਗ੍ਹਾ ਤੇ ਦੂਸਰੀ ਜਗਾ ਫਿਰ ਦੂਜੀ ਲੜਾਈ ਹੋਈ ਸੀ ਜਿਹਦੇ ਵਿੱਚ ਉਹ ਬੰਦਾ ਮਾਰਿਆ ਗਿਆ ਮਾਰਨ ਤੋਂ ਬਾਅਦ ਬੰਦੇ ਉੱਥੇ ਖੜਾ ਹੋ ਗਏ ਗੱਡੀ ਸਾਡੀ ਉੱਤੇ ਖੜੀ ਸੀ ਗੱਡੀ ਦੇ ਵਿੱਚ ਜਦੋਂ ਪਤਾ ਨਾਮ ਤੇ ਆ ਕੀਤਾ ਸਾਡੇ ਬਰੇ ਬ੍ਰਦਰ ਦਾ ਨਾਮ ਆਇਆ ਸੰਦੀਪ ਸਿੰਘ ਚਾਚੇ ਜੀ ਦੇ ਜੇਤੇ ਦਾ ਇੰਕੀ ਕੀ ਮੰਗਤੀ ਹੈ ਅਸੀਂ ਮੰਗਤੇ ਇਹੀ ਕਰਨੇ ਆ ਸਾਡੀ ਅਸੀਂ ਸਾਡਾ ਘਰ ਵੀ ਲੈਣੀ ਹੈ ਜੀ ਜ਼ਮੀਨ ਸਾਡੀ ਉਹ ਵੀ ਸਾਡੀ ਸਾਰੇ ਵਿਕਤੀਤੀ ਹੈ ਠੀਕੇ ਹੁਣ ਸਾਡੇ ਦੇ ਬੱਚੇ ਨਾਮ ਵਾਪਸ ਆਏ ਤਾਂ ਸਾਡੇ ਦੇ ਕੀ ਦੀਤਨੀਆਂ ਅਸੀਂ ਹੀ ਜਾਣ ਚਾਹੀਏ